ਸ਼ੰਭੂ ਤੇ ਮੋਰਚਾ ਚੱਲਦਾ ਆ, ਉਹਦੇ ਤੇ ਜਿਹੜਾ ਇਕੱਤੀ ਤਰੀਕ ਨੂੰ ਵੱਡੇ ਇਕੱਠ ਹੋਣੇ ਆ, ਉਹਨਾਂ ਦੀ ਤਿਆਰੀ ਕੀਤੀ ਗਈ ਆ। ਨਾਲ ਅਸੀਂ ਮਤਾ ਪਾਸ ਕੀਤਾ ਵੀ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਬੀਬੀਆਂ ਦੀਆਂ ਕਮੇਟੀਆਂ ਵਾ, ਉਹ ਗਠਿਤ ਕੀਤੀਆਂ ਜਾਣਗੀਆਂ ਤੇ ਨਾਲ ਜਿਹੜਾ ਲੰਗਰਾਂ ਦਾ ਪ੍ਰਬੰਧ ਆ, ਉਹਨਾਂ ਲਈ ਕਣਕ ਜਿਹੜੀ ਪਿੰਡਾਂ 'ਚ ਇਕੱਠੀ ਕੀਤੀ ਆ, ਉਹ ਕਣਕ ਜਿਹੜੀ ਇੱਕ ਜਗ੍ਹਾ ਤੇ ਇਕੱਠੀ ਕਰਕੇ ਉਹਨੂੰ ਇੱਕ ਕੇਂਦਰ ਦੇ ਵਿੱਚ ਇਕੱਠੀ ਕਰਕੇ ਆਉਣ ਵਾਲੇ ਲੰਗਰਾਂ ਦੀ ਤਿਆਰੀ ਤੇ ਲੰਬੇ ਘੋਲ ਦੀ ਜਿਹੜੀ ਤਿਆਰੀ ਆ, ਉਹ ਤਿਆਰੀ ਦੇ ਲਈ ਅੱਜ ਇਹ ਮੀਟਿੰਗ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਤਰਨਤਾਰਨ।
ਮੈਂ ਜ਼ੋਨ ਸਕੱਤਰ ਬਲਜਿੰਦਰ ਸਿੰਘ ਸੇਰੋਂ। ਅੱਜ ਪਿੰਡ ਨਰੰਗਾਬਾਦ ਦੇ ਵਿੱਚ ਇਹ ਜ਼ੋਨ ਟਾਂਡਾ ਤੇ ਜ਼ੋਨ ਬਾਬਾ ਵੀਰ ਸਿੰਘ ਦੀ ਮੀਟਿੰਗ ਕੀਤੀ ਗਈ ਆ। ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਗਏ ਆ, ਜਿਵੇਂ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਬੀਬੀਆਂ ਦਾ ਇੱਕ ਮਜ਼ਬੂਤ ਸੰਗਠਨ ਬਣਾਇਆ ਜਾਊਗਾ। ਇਕੱਤੀ ਅਗਸਤ ਨੂੰ ਦੋ ਸੌ ਦਿਨ ਪੂਰਾ ਹੋਣ ਤੇ ਸ਼ੰਭੂ ਮੋਰਚੇ ਦੇ ਵੱਡੇ ਇਕੱਠ ਕਰਕੇ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਜਾਣਗੇ, ਵੱਖਰੇ ਇਕੱਠ ਦਿਸਣਗੇ। ਐਤਕੀ ਬੀਬੀਆਂ ਭੈਣਾਂ ਦਾ, ਨੌਜਵਾਨਾਂ ਦਾ, ਮਜ਼ਦੂਰਾਂ ਦਾ ਵੱਡਾ ਕਾਫਲਾ ਉੱਥੇ ਇਕੱਤੀ ਅਗਸਤ ਨੂੰ ਉੱਥੇ ਪਹੁੰਚੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜੂਨ ਟਾਂਡੇ ਦਾ ਪ੍ਰਧਾਨ ਕੁਲਵੰਤ ਸਿੰਘ ਭੈਲ। ਇਹ ਜੀ ਅੱਜ ਉਹ ਇਕੱਠ ਕੀਤਾ ਵਾ ਪਿੰਡ ਨਰੰਗਾਬਾਦ ਦੇ ਵਿੱਚ। ਇਹ ਆਉਣ ਵਾਲੀ ਜਿਹੜੀ ਇਕੱਤੀ ਤਰੀਕ ਦੀ ਤਿਆਰੀ ਆ, ਇਹਦੇ ਸਬੰਧ ਵਿੱਚ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਬੀਬੀਆਂ ਬੱਚਿਆਂ ਦੀਆਂ ਸਾਰਿਆਂ ਨੇ ਵੱਡੀ ਤਿਆਰੀ ਕਰਕੇ ਤੇ ਸ਼ੰਭੂ ਬਾਰਡਰ ਦੀ ਇਕੱਤੀ ਤਰੀਕ ਨੂੰ ਤਿਆਰੀ ਆ। ਆਉਣ ਵਾਲੇ ਸੰਘਰਸ਼ਾਂ ਵਾਸਤੇ ਵੱਡਾ ਇਕੱਠ ਕੀਤਾ ਜਾਊਗਾ ਜੀ।
ਹਾਂਜੀ, ਅੱਜ ਇਹ ਦੋ ਜ਼ੋਨਾਂ ਦੀ ਮੀਟਿੰਗ, ਦੋ ਜ਼ੋਨਾਂ ਦੀ ਮੀਟਿੰਗ, ਜ਼ੋਨ ਟਾਂਡਾ ਤੇ ਜ਼ੋਨ ਬਾਬਾ ਵੀਰ ਸਿੰਘ। ਬਾਬਾ ਵੀਰ ਸਿੰਘ ਦੀ ਮੀਟਿੰਗ ਜਿਹੜੀ ਆ, ਉਹ ਨਰੰਗਾਬਾਦ ਦੇ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਬਾਬਾ ਵੀਰ ਸਿੰਘ ਦਾ, ਉਹਨਾਂ ਦੇ ਸਥਾਨਾਂ ਤੇ ਅੱਜ ਹੋਈ ਆ। ਮੀਟਿੰਗ 'ਚ ਇਹ ਫੈਸਲੇ ਕੀਤੇ ਗਏ ਆ ਕਿ ਪਿੰਡਾਂ ਦੇ ਵਿੱਚ ਤੇਈ, ਚੌਵੀ, ਪੱਚੀ, ਛੱਬੀ ਤੇ ਸਤਾਈ, ਅਠਾਈ, ਛੇ ਦਿਨ ਲਗਾਤਾਰ ਮੀਟਿੰਗਾਂ ਕਰਕੇ ਪਿੰਡ ਪੱਧਰੀ ਛੱਤੀ ਪਿੰਡਾਂ ਦੇ ਵਿੱਚ, ਛੱਤੀ ਪਿੰਡਾਂ 'ਚ ਮੀਟਿੰਗਾਂ ਕਰਕੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਕਮੇਟੀਆਂ ਮਜ਼ਬੂਤ ਕੀਤੀਆਂ ਜਾਣਗੀਆਂ ਤੇ ਬੀਬੀਆਂ ਦੀਆਂ ਕਮੇਟੀਆਂ ਹਰ ਪਿੰਡ 'ਚ ਕਮੇਟੀਆਂ ਬਣਾਈਆਂ ਜਾਣਗੀਆਂ, ਚੋਣ ਕੀਤੀ ਜਾਊਗੀ ਬੀਬੀਆਂ ਦੀ ਕਮੇਟੀ ਦੀ। ਇਸ ਤਰ੍ਹਾਂ ਮਜ਼ਦੂਰਾਂ ਦੀਆਂ ਕਮੇਟੀਆਂ ਵੀ ਜਿਹੜੇ ਪਿੰਡਾਂ 'ਚ ਸੰਭਵ ਹੋਈਆਂ ਉੱਥੇ ਬਣਾਈਆਂ ਜਾਣਗੀਆਂ, ਨੌਜਵਾਨਾਂ ਦੀਆਂ ਬਣਾਈਆਂ ਜਾਣਗੀਆਂ। ਉਸ ਤੋਂ ਬਾਅਦ ਉਨੱਤੀ ਅਗਸਤ ਨੂੰ ਦੋਨਾਂ ਜ਼ੋਨਾਂ ਦੇ ਵੱਡੇ ਇਕੱਠ ਕਰਕੇ ਆਪੋ ਆਪਣੇ ਥਾਵਾਂ ਤੇ, ਇਧਰੋਂ ਜ਼ੋਨ ਬਾਬਾ ਵੀਰ ਸਿੰਘ ਆਪਣਾ ਇਕੱਠ ਕਰੂਗਾ, ਇਸ ਤਰ੍ਹਾਂ ਜ਼ੋਨ ਟਾਂਡਾ ਆਪਣਾ ਇਕੱਠ ਕਰੂਗਾ। ਇਕੱਠ ਕਰਕੇ ਉੱਥੇ ਬੀਬੀਆਂ ਦੇ ਜ਼ੋਨਾਂ ਦੀ ਚੋਣ ਕੀਤੀ ਜਾਊਗੀ। ਦੋਨਾਂ ਜ਼ੋਨਾਂ ਦੇ ਬੀਬੀਆਂ ਦੇ ਜ਼ੋਨਾਂ ਦੀ ਚੋਣ ਕਰਕੇ ਉਹਨਾਂ ਦੀਆਂ ਗਿਆਰਾਂ ਗਿਆਰਾਂ ਅਹੁਦੇਦਾਰਾਂ ਦੀਆਂ ਟੀਮਾਂ ਜਿਹੜੀਆਂ ਜ਼ੋਨ ਕਮੇਟੀਆਂ ਪਹਿਲਾਂ ਚੱਲ ਰਹੀਆਂ ਵਾ, ਉਹਨਾਂ ਦੇ ਨਾਲ ਅਟੈਚ ਕੀਤੀਆਂ ਜਾਣਗੀਆਂ, ਉਹਨਾਂ ਨੂੰ ਅਹੁਦੇਦਾਰੀਆਂ ਅਹੁਦੇਦਾਰੀਆਂ ਉਹਨਾਂ ਦੀਆਂ ਐਲਾਨੀਆਂ ਜਾਣਗੀਆਂ, ਬੀਬੀਆਂ ਨੂੰ ਜ਼ਿੰਮੇਵਾਰ ਬਣਾਇਆ ਜਾਊਗਾ। ਉਸ ਤੋਂ ਬਾਅਦ ਮੁੜ ਕੇ ਸਾਰੇ ਜਦੋਂ ਸੋਲਾਂ ਜ਼ੋਨਾਂ ਦੀ ਤਰਨਤਾਰਨ 'ਚ ਬੀਬੀਆਂ ਦੀਆਂ ਕਮੇਟੀਆਂ ਬਣ ਗਈਆਂ, ਜ਼ੋਨਾਂ ਦੀਆਂ ਚੋਣਾਂ ਹੋ ਗਈਆਂ ਸਾਰੇ ਸੋਲਾਂ ਜ਼ੋਨਾਂ 'ਚ, ਉਸ ਤੋਂ ਬਾਅਦ ਮੁੜ ਕੇ ਉਹਨਾਂ ਦੇ ਵਿੱਚੋਂ ਨਾਲ ਜ਼ਿਲ੍ਹਾ ਟੀਮ ਦੇ ਵਿੱਚ ਵੀ ਬੀਬੀਆਂ ਦੇ ਅਹੁਦੇਦਾਰ ਸ਼ਾਮਲ ਕੀਤੇ ਜਾਣਗੇ। ਇਸ ਤਰ੍ਹਾਂ ਅੱਗੇ ਪ੍ਰੋਸੈਸ ਜਿਹੜਾ ਵਾ ਸੂਬੇ ਤੱਕ ਚੱਲੂਗਾ। ਇਹ ਅੱਜ ਇਹਨਾਂ ਦੋਨਾਂ ਜ਼ੋਨਾਂ ਨੇ ਆਪਣੇ ਜ਼ੋਨਾਂ ਦੇ ਵਿੱਚ ਮੀਟਿੰਗ ਕਰਕੇ ਅਹਿਮ ਫੈਸਲਾ ਬੀਬੀਆਂ ਨੂੰ ਸੰਗਠਿਤ ਕਰਨ ਦਾ ਜਿਹੜਾ ਵਾ ਉਹ ਲੈ ਲਿਆ ਗਿਆ ਵਾ। ਇਸ ਤੋਂ ਇਲਾਵਾ ਇਕੱਤੀ ਅਗਸਤ ਨੂੰ ਇਕੱਤੀ ਅਗਸਤ ਨੂੰ ਜੋ ਦੋ ਸੌ ਦਿਨ ਪੂਰਾ ਹੋ ਰਿਹਾ ਆਪਣਾ ਸ਼ੰਭੂ ਮੋਰਚੇ ਦੇ ਉੱਤੇ, ਉੱਥੇ ਜ਼ਿਲ੍ਹਾ ਤਰਨਤਾਰਨ ਤੋਂ ਹਜ਼ਾਰਾਂ ਕਿਸਾਨ, ਮਜ਼ਦੂਰ, ਨੌਜਵਾਨ, ਬੀਬੀਆਂ ਉਹਦੇ 'ਚ ਜਾ ਰਹੇ ਆ। ਇਹਨਾਂ ਦੋਨਾਂ ਜ਼ੋਨਾਂ ਨੇ ਫੈਸਲਾ ਕਰ ਲਿਆ। ਇਹਨਾਂ ਨੇ ਅੱਜ ਮੋਟੇ ਤੌਰ ਤੇ ਕਹਿਤਾ ਵੀ ਤੇਰਾਂ ਬੱਸਾਂ, ਸੱਤ ਬੱਸਾਂ ਜ਼ੋਨ ਆਪਣਾ ਬਾਬਾ ਵੀਰ ਸਿੰਘ, ਛੇ ਬੱਸਾਂ ਜਿਹੜਾ ਵਾ ਆਪਣਾ ਜ਼ੋਨ ਟਾਂਡਾ ਦੀਆਂ ਜਿਹੜੀਆਂ ਵਾ ਇਹਨਾਂ ਨੇ ਫਾਈਨਲ ਕਰ ਲਈਆਂ ਵਾ ਕੱਲੇ ਕੱਲੇ ਪਿੰਡ ਚੋਂ। ਬਾਕੀ ਜਿਹੜੇ ਪਿੰਡ ਆ ਉਹਨਾਂ ਨੂੰ ਦੋ ਦੋ ਪਿੰਡਾਂ ਨੂੰ ਜੋੜ ਕੇ ਉਹ ਅਜੇ ਬਾਕੀ ਨਾਲ ਹੋਰ ਗੱਡੀਆਂ ਬਣ ਜਾਣੀਆਂ ਵਾ। ਬਾਕੀ ਜਿਹੜੇ ਨਿੱਕੇ ਵਹੀਕਲ ਆ ਉਹ ਵੀ ਪਿੰਡਾਂ ਜਾਣਗੇ। ਤੇਰਾਂ ਬੱਸਾਂ ਦੋਵਾਂ ਜ਼ੋਨਾਂ ਚੋਂ ਗੋਇੰਦਵਾਲ ਤੋਂ ਜਿੱਥੇ ਵੀ ਇਹ ਜ਼ਿਲ੍ਹੇ ਵਾਲੇ ਫੈਸਲਾ ਕਰਨਗੇ, ਉੱਥੋਂ ਸਵੇਰੇ ਸਵਖਤੇ ਸੱਤ ਵਜੇ ਨੂੰ ਜਿਹੜੇ ਸ਼ੰਭੂ ਮੋਰਚੇ ਨੂੰ ਰਵਾਨਾ ਕਰਨਗੇ। ਸ਼ਾਮ ਨੂੰ ਜਿਹੜੇ ਆ ਉੱਥੇ ਆਪਣਾ ਸਾਰਾ ਜਿਹੜਾ ਇਕੱਠ ਕਰਕੇ ਆਪਣਾ ਜਿਹੜਾ ਜੋ ਵੀ ਉੱਥੇ ਪ੍ਰੋਗਰਾਮ ਤੈਅ ਕੀਤਾ ਦੋਨਾਂ ਫੋਰਮਾਂ ਨੇ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਉਹ ਆਪਣਾ ਰੋਸ ਕਰਕੇ ਦੋ ਸੌ ਦਿਨ ਦੇ ਵਿੱਚ ਜੋ ਇਕੱਠ ਹੋ ਰਿਹਾ ਉਹਦੇ ਜੋ ਮਤੇ ਪਾਸ ਹੋਣੇ ਆ, ਮਤੇ ਪਾਸ ਹੋਣੇ ਆ, ਜੋ ਗਾਂਹ ਆਉਣ ਵਾਲੇ ਦਿਨਾਂ 'ਚ ਹੋਰ ਕੇਂਦਰ ਸਰਕਾਰ ਦੇ ਖਿਲਾਫ ਬਾਰਾਂ ਮੰਗਾਂ ਦੇ ਉੱਤੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਨ ਵਾਸਤੇ ਤੇ ਨਾਲ ਹੀ ਡਾਕਟਰ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਤੇ ਨਾਲ ਜਿਹੜੀਆਂ ਬਾਰਾਂ ਮੰਗਾਂ ਵਾ ਕਿਸਾਨਾਂ ਮਜ਼ਦੂਰਾਂ ਦੀਆਂ, ਉਹਨਾਂ ਵਾਸਤੇ ਸੰਘਰਸ਼ ਹੋਰ ਤੇਜ਼ ਆਉਣ ਵਾਲੇ ਦਿਨਾਂ 'ਚ ਕੀਤਾ ਜਾਊਗਾ। ਉਹ ਇਹ ਫੈਸਲੇ ਇੱਥੇ ਇਹਨਾਂ ਦੋਨਾਂ ਜ਼ੋਨਾਂ ਨੇ ਕਰ ਲਿਆ ਤੇ ਇਸ ਦੇ ਨਾਲ ਅਸੀਂ ਮੋਦੀ ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਉਹ ਬਾਰਾਂ ਮੰਗਾਂ ਦਾ ਹੱਲ ਤੁਰੰਤ ਕੱਢੇ, ਨਹੀਂ ਤੇ ਜੋ ਸੁਪਰੀਮ ਕੋਰਟ ਕਹਿ ਰਹੀ ਹੈ ਜਾਂ ਹਾਈ ਕੋਰਟ ਕਹਿ ਰਹੀ ਹੈ ਉਹ ਰਸਤੇ ਜਿਹੜੇ ਉੱਥੋਂ ਖੋਲ੍ਹੇ, ਕਿਉਂਕਿ ਸਾਨੂੰ ਰੋਸ ਪ੍ਰਦਰਸ਼ਨ ਕਰਨ ਦਾ ਹੱਕ ਜਿਹੜਾ ਵਾ ਉਹ ਵਿਧਾਨ ਨੇ ਦਿੱਤਾ ਹੋਇਆ, ਸੰਵਿਧਾਨ ਨੇ, ਤੇ ਸਾਨੂੰ ਉਹ ਦਿੱਲੀ ਜਾਣਾ ਚਾਹੁੰਦੇ ਅਸੀਂ ਅਸੀਂ ਦਿੱਲੀ ਵਾਸਤੇ ਗਏ ਸੀ, ਸਾਨੂੰ ਉੱਥੇ ਸਰਕਾਰ ਨੇ ਧੱਕੇ ਨਾਲ ਜ਼ੁਲਮ ਤੇ ਜ਼ਬਰ ਕਰਕੇ ਸਾਡੇ ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰਕੇ, ਚਾਰ ਸੌ ਤੇਤੀ ਕਿਸਾਨ ਜ਼ਖਮੀ ਕਰਕੇ, ਮਜ਼ਦੂਰ ਜ਼ਖਮੀ ਕਰਕੇ ਤੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ, ਉਹਨਾਂ ਦੀਆਂ ਅੱਖਾਂ ਕੱਢ ਕੇ ਤੇ ਪੱਚੀ ਕਿਸਾਨ ਜਿਹੜੇ ਆ ਹੋਰ ਉੱਥੇ ਸ਼ਹੀਦ ਕਰਕੇ ਸਾਨੂੰ ਉੱਥੇ ਬਹਾਇਆ ਵਾ। ਸਾਨੂੰ ਉੱਥੇ ਸਾਨੂੰ ਉੱਥੋਂ ਜਿਹੜਾ ਵਾ ਜਿਹੜਾ ਨਾਂ ਇਹ ਲਾਇਆ ਜਾ ਰਿਹਾ ਵੀ ਇਹਨਾਂ ਨੇ ਸੜਕ ਰੋਕੀ ਹੋਈ ਆ। ਹੁਣ ਤੇ ਤੈਅ ਹੋ ਗਿਆ ਵੀ ਸੜਕ ਅਸੀਂ ਨਹੀਂ ਰੋਕੀ ਹੋਈ। ਸੜਕ ਰੋਕਣ ਦੀ ਗੈਰ ਕਾਨੂੰਨੀ ਜਿਹੜੀ ਸੜਕ ਰੋਕੀ ਹੋਈ ਆ, ਲੋਕਾਂ ਨੂੰ ਪਰੇਸ਼ਾਨ ਕੀਤਾ ਆ, ਉਹ ਹਰਿਆਣਾ ਸਰਕਾਰ ਨੇ, ਕੇਂਦਰ ਸਰਕਾਰ ਨੇ ਕੀਤਾ ਹੋਇਆ ਵਾ। ਉਹ ਸੜਕਾਂ ਖੋਲ੍ਹਣ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਉੱਤੇ, ਅਸੀਂ ਆਪਣਾ ਦਿੱਲੀ ਜਾ ਕੇ ਰੋਸ ਪ੍ਰਦਰਸ਼ਨ ਕਰੀਏ ਜਾਂ ਸਾਡੀਆਂ ਮੰਗਾਂ ਮੰਨ ਲਈਆਂ ਜਾਣ ਜਾਂ ਸਾਨੂੰ ਦਿੱਲੀ ਜਾਣ ਦਾ ਹੱਕ ਦਿੱਤਾ ਜਾਵੇ। ਇਸ ਤੇ ਨਾਲ ਹੀ ਇਹਨਾਂ ਨੇ ਇਹ ਵੀ ਫੈਸਲਾ ਕੀਤਾ, ਆੜੇ ਬੈਠੇ ਦੋਨੋਂ ਜ਼ੋਨ ਇਹ ਪਿੰਡਾਂ ਜਾ ਕੇ ਆਪਣੇ ਗੁਰਦੁਆਰਿਆਂ 'ਚ ਬੋਲਣਗੇ ਵੀ ਇਹ ਅੰਦੋਲਨ ਲੰਮਾ ਚੱਲਣਾ ਵਾ, ਜਿੰਨਾ ਮਰਜ਼ੀ ਲੰਮਾ ਚੱਲੇ। ਇਹ ਪੱਚੀ ਸਾਲ ਅੰਦੋਲਨ ਲੜਨ ਵਾਸਤੇ ਤਿਆਰ ਬੈਠੇ ਯੋਧੇ, ਪੱਚੀ ਸਾਲ ਲੜਨ ਦੀ ਇਹਨਾਂ ਪਲਾਨਿੰਗ ਕੀਤੀ ਹੋਈ ਆ। ਗਿਆਰਾਂ ਦਿਨ ਮੋਰਚੇ 'ਚ, ਸੱਤਰ ਦਿਨ ਘਰ, ਉੱਥੇ ਵੀ ਜੰਗ ਦੇ ਵਿੱਚ ਗਿਆਰਾਂ ਦਿਨ ਤੇ ਘਰਾਂ 'ਚ ਵੀ ਮੁੜ ਕੇ ਜਦੋਂ ਆਉਣਾ ਵਾ ਪਿੰਡਾਂ 'ਚ ਫਿਰ ਸੱਤਰ ਦਿਨ ਘਰਾਂ 'ਚ, ਪਿੰਡਾਂ 'ਚ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਬੀਬੀਆਂ ਦੀ ਇਹ ਲਾਮਬੰਦੀ ਕਰਨਗੇ। ਤੇ ਜਿਹੜੀ ਜੰਗ ਸਾਡੀ ਹੋਣ ਦੀ ਆ, ਸਾਡੀ ਜ਼ਮੀਨ ਦੀ ਆ, ਸਾਡੇ ਪਾਣੀ ਦੀ ਆ, ਸਾਡੇ ਵਿਰਸੇ ਦੀ ਆ, ਸਾਡੇ ਇਤਿਹਾਸ ਸਾਂਭਣ ਦੀ ਆ, ਸਾਡੇ ਸਾਡੇ ਸੱਭਿਆਚਾਰ ਦੀ ਆ, ਸਾਡੀਆਂ ਆਰਥਿਕ ਮੰਗਾਂ ਦੀ ਆ, ਸਾਡਾ ਸਾਡੇ ਉੱਤੇ ਜੋ ਜ਼ੁਲਮ ਹੋ ਰਿਹਾ ਰਾਜਨੀਤਿਕ।